ਤਾਂ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਸਮਾਜ ਸੇਵਾ ਸੰਸਥਾਵਾਂ, ਸਿਆਸੀ ਆਗੂ ਤੇ ਪੰਜਾਬੀ ਕਲਾਕਾਰ ਲਗਾਤਾਰ ਅੱਗੇ ਆ ਰਹੇ। ਇਸੇ ਤਹਿਤ ਗਾਇਕ surjitbhullar ਵੀ ਅੱਗੇ ਆਏ ਨੇ। ਉਹਨਾਂ ਦੇ ਵੱਲੋਂ ਹੜ੍ਹਾਂ ਦੀ ਸਥਿਤੀ ਸਮੇਂ tarntaran ਦੇ ਪਿੰਡ ਬੰਡਾਲਾ ਸਮੇਤ ਕਈ ਹੋਰ ਪਿੰਡਾਂ ਦੇ ਵਿੱਚ ਮਦਦ ਪਹੁੰਚਾਈ ਗਈ ਸੀ। ਤਾਂ tarntaran ਦੇ ਪਿੰਡ ਬੰਡਾਲਾ ਸਣੇ ਹੋਰਨਾਂ ਪਿੰਡਾਂ ਦੇ ਵਿੱਚ ਸੇਵਾ ਜੋ ਕਿ ਪੰਜਾਬੀ ਗਾਇਕ surjitbhullar ਦੇ ਵੱਲੋਂ ਜੋ ਕਿ ਪਹੁੰਚਾਈ ਗਈ, ਡੀਜ਼ਲ ਸਮੇਤ ਨਕਦੀ ਦੀ ਸੇਵਾ ਵੀ ਉਹਨਾਂ ਦੇ ਵੱਲੋਂ ਦਿੱਤੀ ਗਈ। ਹਾਲਾਂਕਿ ਉਹਨਾਂ ਦੇ ਵੱਲੋਂ ਜ਼ਿਕਰ ਕੀਤਾ ਗਿਆ ਕਿ ਹੜ੍ਹਾਂ ਸਮੇਂ ਲੋਕਾਂ ਦੇ ਨਾਲ ਜੋ ਖੜੇ ਆ, ਹਰ ਸੰਭਵ ਮਦਦ ਉਹਨਾਂ ਨੂੰ ਦਿੱਤੀ ਜਾਵੇਗੀ। ਪੰਜਾਬੀ ਗਾਇਕ surjitbhullar ਵੀ ਹੁਣ ਹੜ੍ਹ ਪ੍ਰਭਾਵਿਤ ਲੋਕਾਂ ਦੀ ਮਦਦ ਲਈ ਅੱਗੇ ਆਏ ਨੇ। ਉਹਨਾਂ ਦੇ ਵੱਲੋਂ ਵੀ ਮਦਦ ਦਾ ਹੱਥ ਵਧਾਇਆ ਗਿਆ। ਤਾਂ surjitbhullar ਨੇ ਕਿਹਾ ਹੈ ਕਿ ਹੜ੍ਹਾਂ ਸਮੇਂ ਸਾਡੀ ਟੀਮ ਦੇ ਵੱਲੋਂ ਇਹਨਾਂ ਪਿੰਡਾਂ ਦਾ ਦੌਰਾ ਕਰਕੇ ਪੀੜਤ ਪਰਿਵਾਰਾਂ ਦੀ ਸੂਚੀ ਤਿਆਰ ਕੀਤੀ ਗਈ, ਜਿਸ ਸੂਚੀ ਦੇ ਆਧਾਰ ਤੇ ਹੁਣ ਨਕਦੀ ਤੇ ਡੀਜ਼ਲ ਲੋਕਾਂ ਤੱਕ ਪਹੁੰਚਾਇਆ ਜਾ ਰਿਹਾ ਤਾਂ ਜੋ ਉਹ ਆਪਣੇ ਖੇਤਾਂ ਦੇ ਵਿੱਚੋਂ ਮਿੱਟੀ ਕੱਢ ਸਕਣ, ਕਿਉਂਕਿ ਹਾਲਾਤ ਕਾਫੀ ਖਰਾਬ ਬੀਤੇ ਦਿਨੀ ਪੰਜਾਬ ਦੇ ਹੋਏ। ਹੜ੍ਹਾਂ ਦੀ ਮਾਰ ਹੇਠ ਉਹ ਲੋਕ ਆਏ।
ਇਹ ਆ ਵੀ ਮੇਰੇ ਨਾਲ ਸਰਪੰਚ ਸਰਬ, ਪ੍ਰਧਾਨ ਜੀ ਸਾਡੇ ਬਖਸ਼ੀਸ਼ ਜੀ, ਪ੍ਰਧਾਨ ਚੈਨ, ਮੰਨੂ ਵੀਰ ਆ, ਸਾਰੀ ਇਹ ਟੀਮ ਆ ਜੀ ਸਾਡੀ। ਤਾਂ ਜਦੋਂ ਅਸੀਂ ਹੜ੍ਹ ਆਏ ਸੀ ਅੱਜ ਤੋਂ 1.5-2 ਮਹੀਨਾ ਪਹਿਲੋਂ, ਉਦੋਂ ਅਸੀਂ ਬਡਾਲੇ ਪਿੰਡ ਆਏ ਸੀ। ਤਾਂ ਫਿਰ ਅਸੀਂ ਉਦੋਂ ਇੱਥੇ ਤੇ ਆਇਆ ਹੀ ਨਹੀਂ ਜਾਂਦਾ, ਜਿਹੜੀ ਜਗ੍ਹਾ ਤੇ ਖੜੇ ਆ ਇੱਥੇ ਪਾਣੀ ਸੀ ਬਹੁਤ ਜ਼ਿਆਦਾ। ਉੱਪਰੋਂ ਸਾਰਿਆਂ ਨਾਲ ਵਾਅਦਾ ਕਰਕੇ ਗਏ ਹਾਂ ਤੇ ਹੁਣ ਅਸੀਂ ਬਡਾਲੇ ਦੇ ਬੰਡਾਲਾ ਹਵੇਲੀਆਂ, ਬਡਾਲੇ ਪਿੰਡ 'ਚ ਕੁਝ ਲੋੜਵੰਦ ਜਿਹੜੇ ਲੋਕ ਸੀ ਉਹਨਾਂ ਦੀ ਜਿੰਨੀ ਮਦਦ ਹੋਈ ਕੀਤੀ ਆ। ਇੱਥੇ ਸਾਡਾ ਉਹ ਬਾਜਵੀਰ ਤੇ ਉੱਥੇ ਮਾਤਾ ਜੀ ਪੰਜਾਬ ਵੀਰ ਜੀ ਉਹਨਾਂ ਦੱਸਿਆ ਸੀ ਵੀ ਇਹ ਜ਼ਿਆਦਾ ਲੋੜਵੰਦ ਵੀਰ ਬਘੇਲ ਨੇ, ਕਿਉਂਕਿ ਸਭ ਤੋਂ ਮੈਂ ਪਹਿਲੋਂ ਤਾਂ ਇਹਨਾਂ ਦੀ ਸਿਫਤ ਕਰਦਾ ਵਾਂ ਵੀ ਇਹਨਾਂ ਕੋਲ ਅਸੀਂ ਗਏ ਤੇ ਇਹਨਾਂ ਆਖਿਆ ਵੀ ਪਰਮਾਤਮਾ ਨੇ ਸਾਨੂੰ ਸਭ ਕੁਝ ਦਿੱਤਾ ਵਾ ਤੇ ਤੁਸੀਂ ਆਹ ਆ ਬੰਦੇ ਆ ਯੋਗ ਆ ਜਿਨ੍ਹਾਂ ਦੀ ਮਦਦ ਕਰਨ ਦੀ ਲੋੜ ਆ।
ਪੰਜਾਬ, ਹਾਂਜੀ, ਬਘੇਲ ਸਿੰਘ।
ਤਾਂ ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਵਾਂ, ਕਿਉਂਕਿ ਪਰਮਾਤਮਾ ਹਰੇਕ ਤੇ ਤੰਦਰੁਸਤੀ ਰੱਖੇ, ਹਰੇਕ ਨੂੰ ਚੜ੍ਹਦੀ ਕਲਾ 'ਚ ਰੱਖੇ। ਸਾਨੂੰ ਜੇ ਮਾੜਾ ਮੋੜ ਸਮਰੱਥ ਬਣਾਇਆ ਤੇ ਅਸੀਂ ਜਿੰਨੀ ਕੁ ਸੇਵਾ ਹੋਈ ਆ ਉਨੀ ਕੀਤੀ ਆ ਜੀ। ਮੈਂ ਆਪਣੇ ਵਾਅਦੇ ਅਨੁਸਾਰ ਵੀ ਇੱਥੇ ਸੇਵਾ ਕਰਕੇ ਚੱਲਿਆ ਤੇ ਮਾਤਾ ਜੀ ਹੁਣਾਂ ਨਾਲ ਵੀ ਚੜ੍ਹਦੀ ਕਲਾ 'ਚ ਰਹਿਣ ਮਾਤਾ ਜੀ ਹੋਣੀ ਸਾਰੇ, ਇਹਨਾਂ ਦਾ ਪਰਿਵਾਰ ਚੜ੍ਹਦੀ ਕਲਾ 'ਚ ਰਹੇ।